ਜਿੱਦਾਂ ਸਾਡੇ ਕਿਸਾਨ ਵੀਰ ਉਸੇ ਸ਼ੀਧੀਆਂ ਪਾ ਰਹੇ ਨੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਇਨਸਾਫ਼ ਵਾਸਤੇ ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਅਸੀਂ ਪਾਉਣੀ ਭਾਵੇਂ ਕੋਈ ਵੀ ਹੋਵੇ ਉਹਨਾਂ ਦੀਆਂ ਜਨਾਨੀਆਂ ਉਹਨਾਂ ਦੀਆਂ ਭੈਣਾਂ ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ ਇਹਨਾਂ ਨੂੰ ਤੁਸੀਂ ਆਏ ਸਿੱਖਾਂ ਚ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਸਾਰੇ ਕਿਸਾਨ ਯੂਨੀਅਨ ਦੇ ਨਾਲ ਆ ਸਾਰੇ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ ਅਸੀਂ ਸਾਰੇ ਕਿਸਾਨ ਗਵਰਨਮੈਂਟ ਆ ਸਾਡੇ ਉੱਤੇ ਧੱਕਾ ਕਰਦੀਆਂ ਆਈਆਂ ਨੇ ਤੇ ਕਰਦੀਆਂ ਰਹਿਣਗੀਆਂ ਇੱਕ ਕਿਸਾਨ ਹੈ ਜਦੋਂ ਫਸਲ ਆਪਣੀ ਲੈ ਕੇ ਜਾਂਦਾ ਤੇ ਉਹ ਕਿਸੇ ਦੇ ਮੂੰਹ 'alveਂਦਾ ਕੀ ਦਾ ਰੇਟ ਲਾ ਇਹਦਾ ਕੀ ਰੇਟ ਹੈ ਅਸੀਂ ਦੂਜਿਆਂ ਦੇ ਮੂੰਹ ਚੁੱਕਵੇਂ ਦੇ ਨਹੀਂ ਵੀ ਕਿਦੋਂ ਦਾ ਰੇਟ ਲੱਗੇਗਾ ਤੇ ਕਿਦੋਂ ਅਸੀਂ ਘਰ ਨੂੰ ਜਾਵਾਂਗੇ ਇੱਕ ਸਬਜ਼ੀ ਵੀ ਲਾਉਂਦਾ ਮੇਰਾ ਵੀਰ ਤੇ ਉਹ ਵੀ ਆਪਣਾ ਰੇਟ ਦੱਸਦਾ ਹੈ ਕਿ ਆਹ ਰੇਟ ਹੈ ਦਾ ਜੇ ਤੁਹਾਨੂੰ ਵਾਰਾ ਖਾਂਦਾ ਲਓ ਨਹੀਂ ਵਾਰਾ ਖਾਂਦਾ ਜਾਓ ਤੇ ਇੱਕ ਕਿਸਾਨ ਹੈ ਉਹ ਮੰਡੀ 'ਚ ਸੁੱਟ ਕੇ ਫਸਲ ਆਪਣੇ ਘਰੋਂ ਖੜਦਾ ਤੇ ਜਦੋਂ ਘਰੋਂ ਫਸਲ ਸੁੱਟ ਕੇ ਹੁੰਦਾ ਤਾਂ ਘਰ ਦੇ ਵੀ ਆਣ ਕੇ ਪੁੱਛਦੇ ਨੇ ਵੀ ਕੀ ਕਰਕੇ ਆਏ ਹੋ ਉਹ ਜਿਹੜੀਆਂ ਤਾਂ ਪਿਆ ਫਸਲ ਵੇਚ ਕੇ ਆਇਆ ਉਹ ਤਾਂ ਫ ਸੁੱਟਣ ਵਾਲੀ ਗੱਲ ਹੋਈਂਦੀ ਜਦੋਂ ਸਾਨੂੰ ਸਾਡਾ ਪੂਰਾ ਰੇਟ ਹੀ ਨਹੀਂ ਮਿਲਦਾ ਹੈਗਾ ਅਸੀਂ ਕਿਸਾਨਾਂ ਸਾਰੇ ਕਿਸਾਨ ਆਪਣੇ ਜਿਨੇ ਵੀਰ ਨੇ ਸਾਰੇ ਇਹੀ ਇਹੋ ਸਰਕਾਰ ਅੱਗੇ ਬੇਨਤੀ ਕਰਨੇ ਆ ਪਹਿਲੀ ਗੱਲ ਇਹ ਆ ਪੀ ਮੋਦੀ ਨੂੰ ਵੋਟ ਨਾ ਪਾਓ ਜੇ ਮੋਦੀ ਨੂੰ ਵੋਟ ਪਾਓਗੇ ਤੇ ਸਦਾ ਵਾਤੇ ਖਤਮ ਹੋ ਜਾਊਗੀ ਸਰਕਾਰਾਂ ਤਾਂ ਦੂਜੀਆਂ ਵੀ ਠੀਕ ਨਹੀਂ ਹੈਗੀਆਂ ਪਰ ਮੋਦੀ ਸਾਰਿਆਂ ਦਾ ਸਿਰਾ ਮੋਦੀ ਨੂੰ ਵੋਟ ਨਾ ਪਾਓ ਹੱਥ ਜੋੜ ਕੇ ਬੇਨਤੀ ਆ ਜਿਹੜਾ ਮੋਦੀ ਦਾ ਸਾਥ ਦਿੰਦਾ ਮੈਂ ਤਾਂ ਉਹਦਾ ਦੁਰਗਾ ਕਰਨਾ ਚਾਹੀਦਾ ਉਹਨੂੰ ਛੱਡਣਾ ਚਾਹੀਦਾ ਉਹਨੂੰ ਪਤਾ ਲੱਗੇ ਕਿ ਮੋਦੀ ਪੰਜਾਬ ਵਾਤੇ ਸਹੀ ਨਹੀਂ ਹੈਗਾ ਬਾਕੀ ਜਿਹਨੀਆਂ ਪਾਰਟੀਆਂ ਆਮ ਆਦੀ ਪਾਰਟੀ ਅੱਗੇ ਬੇਨਤੀ ਆ ਹੱ ਕੀ ਭਾਈ ਜਿਨ੍ਹਾਂ ਉੱਤੇ ਜ਼ੁਲਮ ਹੋ ਰਹੇ ਨੇ ਉਹਨਾਂ ਦਾ ਸਾਥ ਦੋ ਦੂਜੇ ਸੂਬੇ ਦੇ ਲੋਕ ਹਰਿਆਣੇ ਦੇ ਲੋਕ ਆਣ ਕੇ ਪੰਜਾਬ 'ਚ ਪੰਜਾਬੀਆਂ ਨੂੰ ਕੁੱਟਣ ਦੇ ਆਣੇ ਤੇ ਸਾਡੀ ਸਰਕਾਰ ਕੀ ਕਰਨ ਦੀ ਹੈ ਸਾਡੀ ਸਰਕਾਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੇ ਸਾਡੀ ਸਰਕਾਰ ਸਾਡਾ ਸਾਥ ਦੇਗੀ ਤੇ ਆਉਣ ਵਾਲੇ ਸਮੇਂ 'ਚ ਵੋਟਾਂ ਲਏਗੀ ਜਿਹੜੀ ਸਰਕਾਰ ਸਾਡੇ ਨਾਲ ਮਾੜਾ ਚੱਲੇਗੀ ਉਹਨੂੰ ਵੋਟ ਨਹੀਂ ਆਹੀ ਪਾਉਣੀ ਭਾਵੇਂ ਕੋਈ ਵੀ ਹੋਵੇ ਅਸੀਂ ਚਾਹੁੰਦੇ ਹਾਂ ਕਿਸਾਨਾਂ ਦਾ ਸਾਥ ਦੋ ਜੇ ਕਿਸਾਨ ਮਰ ਗਿਆ ਤੇ ਸਾਰੀ ਦੁਨੀਆ ਖਤਮ ਹੋ ਜਾਏਗੀ ਲੋਕ ਪੀਜਾ ਖਾਂਦੇ ਨੇ ਜੋ ਵੀ ਖਾਂਦੇ ਹੋ ਕਿਸਾਨ ਦੇ ਪੈੜੀ 'ਚੋਂ ਆਉਂਦਾ ਬਣ ਕੇ ਕਿਸਾਨਾਂ ਦਾ ਸਾਥ ਦੋ ਕਿਤੇ ਸਾਰੀ ਦੁਨੀਆ ਜਿੰਦਾ ਰਹੇਗੀ ਇਸ ਕਰਕੇ ਹੀ ਹੱਥ ਜੋੜ ਕੇ ਬੇਨਤੀ ਕਰਨੇ ਹਜੇ ਤੇ ਵੀ ਸਾਡਾ ਫਸਲਾਂ ਦਾ ਮੁੱਲ ਮਿਲਣਾ ਚਾਹੀਦਾ ਬਾਕੀ ਸਾਰੇ ਮੇਰੇ ਸੱਜਣ ਵੀਰ ਭਰਾ ਲਾਗੇ ਚਾਗੇ ਪਿੰਡਾਂ ਤੋਂ ਆਏ ਨੇ ਸਾਰਿਆਂ ਦਾ ਦਿਨੋ ਧੰਨਵਾਦ ਕਰਦਾ ਚੀਮਾ ਸਾਹਿਬ ਦਾ ਦਿਨੋ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਗੇ ਲਾ ਕੇ ਸਾਰਾ ਕੁਝ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸੁਭ ਕਰਨਜੀਤ ਸਿੰਘ ਦਾ ਜੀ ਜਿਹੜਾ ਸ਼ਹੀਦ ਹੋਇਆ ਉਹ ਵੇਖੋ ਤੁਸੀਂ 21-22 ਸਾਲਾਂ ਦਾ ਨੌਜਵਾਨ ਜਿਹਦੀ ਪੜੁਪੜੀ ਚ ਗੋਲੀ ਮਾਰ ਕੇ ਸ਼ਹੀਦ ਕਰਤਾ ਹਰਿਆਣੇ ਸਰਕਾਰ ਦੀ ਪੁਲਿਸ ਨੇ ਤੇ ਪੰਜਾਬ ਦਾ ਮੁੱਦਾ ਹੈ ਤੇ ਹਜੇ ਹੈ ਹੀ ਆ ਪੰਜਾਬ ਦੇ ਵਿੱਚ ਹੈ ਹਜੇ ਹਰਿਆਣੇ ਨਹੀਂ ਵੜੇ ਪਰ ਜੇ ਇਦਾਂ ਜ਼ੁਲਮ ਕਰਨਗੇ ਤੇ ਮਰਦੇ ਆਏ ਨੇ ਇੱਕ ਮਰੇਗਾ ਤੇ ਲੱਖਾਂ ਪੈਦਾ ਹੋਣਗੇ ਇਹ ਨਹੀਂ ਹੈਗਾ ਕਿ ਇੱਕ ਮਰਗੇ ਬਾਕੀ ਘਰ ਨੂੰ ਪੱਜ ਜਾਣ ਕਿਤੇ ਜਾ ਕੇ ਬਾਰਡਰਾਂ ਤੇ ਵੇਖੋ ਕੀ ਬਣ ਰਿਹਾ ਸੰਭੂ ਬਾਰਡਰ ਤੇ ਜਾ ਕੇ ਵੇਖੋ ਕੀ ਬਣ ਰਿਹਾ ਕਿੰਨੀ ਲੋਕ ਨੇ ਉੱਥੇ ਲੋਕ ਇੱਕ ਪਰਿਵਾਰ ਸੀ ਮੈਂ ਉਹਨਾਂ ਦੀ ਗੱਲ ਕਰਨਾ ਚਾਹੁੰਦਾ ਉਹ ਸਾਰੇ ਅਮਰੀਕਾ ਨੇ ਆਪ ਉਹਨਾਂ ਦੀਆਂ ਜਨਾਨੀਆਂ ਉਹਨਾਂ ਦੀਆਂ ਭੈਣਾਂ ਉਹਨਾਂ ਦੇ ਬੱਚੇ ਉੱਥੇ ਲੰਗਰ ਲੈ ਕੇ ਗਏ ਨੇ ਇਹਨਾਂ ਨੂੰ ਤਾਂ ਆਏ ਸਿੱਖਾਂ ਚ ਜੋ ਜੋ ਜ਼ੁਲਮ ਕਰੇਗਾ ਉਹ ਕਦੀ ਨਹੀਂ ਸੋਚੇਗਾ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਬਣਾਗਾ ਜਿਹੜਾ ਜ਼ੁਲਮ ਕਰੇਗਾ ਉਹਨੂੰ ਪੰਜਾਬ ਦੇ ਲੋਕ ਜਿਹੜੇ ਨੇ ਪੋਚ ਕੇ ਰੱਖ ਦਿੰਦੇ ਨੇ ਅਸੀਂ ਆਨੇ ਆਂ ਵੀ ਮੇਰਾ ਪੈਸੇ ਦੀ ਨਹੀਂ ਲੋੜ ਉਸ ਮੁੰਡੇ ਨੂੰ ਵੀ ਉਸਦੇ ਘਰ ਪੈਸੇ ਚਾਹੀਦੇ ਨੇ ਉਸ ਨੂੰ ਨੌਕਰੀ ਚਾਹੀਦੀ ਹੈ ਆਈ ਜਾਂਦੇ ਉਸ ਬੰਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਹੈ ਖੱਤਰ ਉੱਤੇ ਹੋਣੀ ਚਾਹੀਦੀ ਹੈ ਸੀਐਮ ਤੇ ਹੋਣੀ ਚਾਹੀਦੀ ਹੈ ਡੀਜੀਪੀ ਤੇ ਹੋਣੀ ਚਾਹੀਦੀ ਹੈ ਕਿਉਂ ਗੋਲੀ ਮਾਰੀ ਉਸ ਨੌਜਵਾਨ ਦੇ ਕੀ ਕੀਤਾ ਉਹਨੇ ਉਹਦਾ ਜ਼ੁਲਮ ਇਹ ਹੀ ਹੈ ਕਿ ਉਹ ਕਿਸਾਨ ਦੇ ਧੰਨੇ ਜਗਿਆ ਕੱਲਾ ਕੱਲਾ ਉਹ ਪਰਿਵਾਰ ਸਾਰਾ ਕੱਲਾ ਕੱਲਾ ਪੁੱਤ ਸੀ ਉਸ ਪਰਿਵਾਰ ਦਾ ਜਿਹੜਾ ਘਰ ਦਾ ਅੱਗੋਂ ਬੀਨਸ ਹੋ ਗਿਆ ਅਸੀਂ ਸਾਰੇ ਉਹਦੇ ਨਾਲ ਆ ਉਸ ਪਰਿਵਾਰ ਦੇ ਨਾਲ ਆ ਪਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਪਰ ਇਨਸਾਫ ਮਿਲਦਾ ਨਹੀਂ ਹੈਗਾ ਸਰਕਾਰਾਂ ਲਾਰੇ ਲਾਉਂਦੀਆਂ ਨੇ ਇਨਸਾਫ ਕਦੀ ਅੱਜ ਤੱਕ ਮਿਲਿਆ ਇਸ ਕਰਕੇ ਹੈ ਜਿੰਨੇ ਵੀ ਕਿਸਾਨ ਆ ਮਜ਼ਦੂਰ ਆ ਸਾਰੇ ਇੱਕਾਂ ਇਹ ਮਤ ਸੋਚੋ ਕਿ ਮਜ਼ਦੂਰ ਵੱਖਰਾ ਕਿਸਾਨ ਵੱਖਰਾ ਸਾਰੇ ਇੱਕਾਂ ਤੇ ਸਾਰੇ ਨਾਲ ਆ ਜੇ ਸਾਨੂੰ ਸ਼ਹੀਦੀਆਂ ਦੇਣੀਆਂ ਪਈਆਂ ਤੇ ਅਸੀਂ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀ ਵਿੱਚ ਆਓ ਆ ਜੀਓ ਸਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਇਲਾਕੇ ਦੀਆਂ ਬਟਾਲੇ ਦੇ ਨੇੜੇ ਪਿੰਡ ਜਿਹੜੇ ਨੇ ਉੱਥੋਂ ਦੇ ਮੌਤ ਬਿਰ ਵਿਅਕਤੀਆਂ ਨੇ ਬਾਈਪਾਸ ਚੌਕ ਬਟਾਲਾ ਵਿਖੇ ਪਾਰਟੀ ਬਾਈ ਦੇ ਉੱਪਰ ਉੱਠ ਕੇ ਭਾਵੇਂ ਕਿਸੇ ਵੀ ਪਾਲਟੀ ਨਾਲ ਕੋਈ ਸੰਬੰਧ ਰੱਖਦਾ ਵਾ ਉਹਨਾਂ ਨੇ ਕਿਸਾਨਾਂ ਦੇ ਨਾਲ ਖਲੋਣ ਦਾ ਸਮਰਥਨ ਦਿੱਤਾ ਵਾ ਉਹਦੇ ਵਿੱਚ ਭਾਵੇਂ ਕਿਸਾਨ ਜਥੇਬੰਦੀਆਂ ਨੇ ਭਾਵੇਂ ਅਕਾਲੀ ਦਲ ਦੇ ਕੋਈ ਬੰਦੇ ਨੇ ਭਾਵੇਂ ਕਾਂਗਰਸ ਦੇ ਬੰਦੇ ਨੇ ਭਾਵੇਂ ਆਮ ਆਦਮੀ ਪਾਰਟੀ ਦੇ ਬੰਦੇ ਨੇ ਪਰ ਇਸ ਚੌਂਗਦੇ ਵਿੱਚ ਜਿਹੜਾ ਕੈਂਡਲ ਮਾਰਚ ਵਾ ਉਹ ਇੱਕ ਕਿਸਾਨਾਂ ਦੇ ਹੱਕ ਦੇ ਵਿੱਚ ਇਕੱਠੇ ਹੋ ਕੇ ਕੱਢਿਆ ਵਾ ਜਿੱਦਾਂ ਸਾਡੇ ਕਿਸਾਨ ਵੀਰ ਉਹ ਤੇ ਸ਼ਹੀਦੀਆਂ ਪਾ ਰਹੇ ਨੇ ਅਸੀਂ ਉਹਨਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਅਨਸਾਫ਼ ਵਾਸਤੇ ਹਰ ਲੜਾਈ ਲੜਨ ਤਿਆਰ ਵਾਂ ਜਿੰਨੇ ਵੀ ਮੌਤ ਪਰ ਵਿਅਕਤੀ ਤੁਸੀਂ ਖਲੋਤੇ ਵੇਖਣਦੇ ਜੇ ਇਹ ਸਾਰਿਆਂ ਨੇ ਇਹੋ ਪ੍ਰਣ ਕੀਤਾ ਵਾ ਜਿੱਥੇ ਕਿਤੇ ਵੀ ਸਾਨੂੰ ਲੋੜ ਹੋਊਗੀ ਆਪਾਂ ਇਲਾਕੇ ਲੋਕ ਇਕੱਠੇ ਹੋ ਗਏ ਪਾਰਟੀ ਬੈਦ ਉੱਪਰ ਉੱਠ ਕੇ ਕਿਸਾਨਾਂ ਦੇ ਨਾਰਵਾ ਉਸ ਪਰਿਵਾਰਾਂ ਦੇ ਨਾਰਵਾ ਕਿਸੇ ਤਰ੍ਹਾਂ ਦੀ ਕੋਈ ਮਦਦ ਦੀ ਲੋੜ ਪਵੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਸੰਘਰਸ਼ ਕਰਨ ਤਿਆਰ ਹਾਂ